ਕੀ ਪ੍ਰਾਪਤੀ ਹੋਈ?
ਜਦੋਂ ਮੈਂ ਜੁਆਇਨ ਕੀਤਾ ਸੀ ਮੁਕਤਸਰ ਤੋਂ, ਮੈਂਨੇ ਸੋਚਿਆ ਸੀ ਕਿ ਜੋ ਪਬਲਿਕ ਕੇ ਜੋ ਗੁਆਚੇ ਹੋਏ ਮੋਬਾਈਲ ਹੈਗੇ, ਉਹਨਾਂ ਨੂੰ ਲੱਭਣੇ ਸਾਈਡ ਵੀ ਕੋਈ ਕੰਮ ਕੀਤਾ ਜਾਏ। ਉਸੀ ਕੜੀ ਦੇ ਵਿੱਚ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਔਰ ਜੋ ਇੰਚਾਰਜ ਟੈਕਨੀਕਲ ਸੈੱਲ ਰਵਿੰਦਰ ਕੌਰ ਹੈਗੇ, ਉਹਨਾਂ ਦੀ ਟੀਮ ਨੇ ਇੱਕ ਬਹੁਤ बढ़िया ਕੰਮ ਕਰਕੇ ਔਰ ਅੱਜ ਅਸੀਂ ਪਬਲਿਕ ਕੇ ਜੋ ਖੋਏ ਹੋਏ ਮੋਬਾਈਲ ਹੈਗੇ, ਜੋ ਮਿਸਿੰਗ ਜਾਂ ਲੋਸਟ ਹੈਗੇ, ਉਹ 350 ਮੋਬਾਈਲ ਅਸੀਂ ਲੋਕਾਂ ਨੂੰ ਉਹਨਾਂ ਦੇ ਮਾਲਿਕਾਂ ਦੇ ਹਵਾਲੇ ਕਰ ਰਹੇ ਹੈਗੇ। ਬੇਸਿਕਲੀ ਮੈਂ ਲੋਕਾਂ ਨੂੰ ਅਪੀਲ ਕਰਦਾ ਹੂੰ ਕਿ ਜਦੋਂ ਵੀ ਕਿਸੇ ਦਾ ਮੋਬਾਈਲ ਮਿਸਿੰਗ ਹੋ ਜਾਂਦਾ ਹੈਗਾ, तो ਉਹ ਸਾਡੇ ਜੋ ਨੇੜੇ ਦੇ ਸਾਂਝ ਕੇਂਦਰ ਹੈਗੇ, ਉੱਥੇ ਜਾ ਕੇ ਆਪਣੀ ਕੰਪਲੇਂਟ ਦਰਜ ਕਰਾਏ। ਉਸ ਕੰਪਲੇਂਟ ਦੇ ਵਿੱਚ ਸਾਨੂੰ ਜੋ ਮੋਬਾਈਲ ਹੈ, ਉਸਕਾ ਮਾਰਕਾ, ਉਸਕਾ IMEI number, company name ਔਰ ਮੋਬਾਈਲ ਨੰਬਰ ਕੀ ਲੋੜ ਹੁੰਦੀ ਹੈਗੀ। ਉਹਦੇ ਬਾਅਦ में ਇੱਕ ਪੋਰਟਲ ਹੈਗਾ CEIR portal, Central Equipment Identity Register ਨਾਮ ਸੇ ਇਸ ਪੋਰਟਲ ਦਾ ਨਾਮ ਹੈਗਾ। ਉਹਦੇ ਵਿੱਚ ਅਸੀਂ ਉਸ ਮੋਬਾਈਲ ਨੂੰ ਟਰੇਸਿੰਗ 'ਤੇ ਲਗਾਉਂਦੇ ਹੈਗੇ। ਜਦੋਂ ਵੀ ਉਹ ਮੋਬਾਈਲ ਕੋਈ ਦੂਜਾ ਵਿਅਕਤੀ ਉਸ ਨੂੰ ਚਲਾਉਂਦਾ ਹੈਗਾ, तो ਜੋ ਰਜਿਸਟਰਡ ਮੋਬਾਈਲ ਹੈਗਾ, ਉਸਕੇ ਉੱਪਰ ਇਹ ਮੈਸੇਜ ਆਂਦਾ ਹੈਗਾ। ਉਸ ਰਾਹੀਂ ਅਸੀਂ ਫਿਰ ਕੰਸਰਨ ਬੰਦੇ ਕੋਲ ਪਹੁੰਚ ਕੇ ਔਰ ਮੋਬਾਈਲ ਅਸੀਂ ਲੈ ਕੇ ਆਂਦੇ ਹੈਗੇ ਜਾਂ ਉਹ ਬੰਦਾ ਦੇ ਕੇ ਜਾਂਦਾ ਹੈਗਾ। तो ਇਹ ਮੁਕਤਸਰ ਪੁਲਿਸ ਦਾ ਇੱਕ ਬਹੁਤ ਬੜਾ ਚੰਗਾ ਉਪਰਾਲਾ ਹੈਗਾ। ਟੋਟਲ ਸਾਡੇ ਕੋਲ 496 ਕੰਪਲੇਂਟ ਹੁਣ ਤੱਕ ਰਿਸੀਵ ਹੋਈ ਸੀ। ਉਹਦੇ ਵਿੱਚੋਂ 350 ਅਸੀਂ ਟਰੇਸ ਕਰਕੇ ਔਰ ਉਨਕੇ ਮਾਲਿਕਾਂ ਦੇ ਹਵਾਲੇ ਕਰ ਰਹੇ ਹੈਗੇ। ਰਿਮੇਨਿੰਗ 146 ਕੰਪਲੇਂਟ पे भी ट्रेसिंग का काम चल रहा हैगा। इसमें ये भी मैं अपील करता हूँ कि लोग एक बार ਜਦੋਂ ਕੰਪਲੇਂਟ ਦਰਜ ਕਰਾ ਦਿੰਦੇ, उसके बाद में उसका स्टेटस खुद बंदा भी उस पोर्टल पे जाके और चेक कर सकता है कि मेरा मोबाइल ਕਿੱਥੇ ਚਲਿਆ ਹੈ ਜਾਂ ਨਹੀਂ ਚਲਿਆ ਹੈਗਾ। ਉਸਕੇ ਨਾਲ ਨਾਲ ਹੀ ਅਗਰ ਕਿਸੇ ਨੂੰ ਕੋਈ ਡਿੱਗਿਆ ਹੋਇਆ ਮੋਬਾਈਲ ਮਿਲਦਾ ਹੈਗਾ, ਤਾਂ ਉਸ ਲੋਕਾਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਉਹ ਨੇੜੇ ਦੇ ਥਾਣੇ ਦੇ ਵਿੱਚ ਜਾ ਕੇ ਔਰ ਉਸ ਨੂੰ ਜਮ੍ਹਾਂ ਕਰਵਾਏ।
ਸਰ, ਗੁੰਮ ਹੋਏ ਹੋਏ ਸੀ ਜਾਂ ਲੁੱਟ ਖੋਹ ਵਾਲੇ ਨੇ?
ਸਿਰਫ ਇਹ ਜੋ ਸਾਂਝ ਕੇਂਦਰ ਦੇ ਵਿੱਚ ਜੋ ਮਿਸਿੰਗ हुआ है, गुम हुआ है, स्टोलन है, उनकी जिसने भी रपट दर्ज करवाई है, कंप्लेंट दर्ज करवाई है, ਸਿਰਫ ਉਹੀ ਹੈਗੇ ਜੀ।
ਸਰ, ਕਿਸੇ ਅਪਰਾਧੀ ਨੂੰ ਵੀ
ਇਸ ਰਿਗਾਰਡਿੰਗ ਅਪਰਾਧੀ ਵਾਲਾ ਨਹੀਂ ਹੈ, ਉਹ ਜੋ ਆਪਣਾ ਸਨੈਚਿੰਗ ਵਾਲਾ ਹੈਗਾ, ਉਹਦੇ ਵਿੱਚ ਅਸੀਂ ਅਪਰਾਧੀ ਫੜਤੇ ਹੈਗੇ। ਇਹ ਸਿਰਫ ਮਿਸਿੰਗ ਵਾਲੇ ਹੈਗੇ, ਜੋ ਕਈ ਵਾਰ ਮਾਰਕੀਟ ਦੇ ਵਿੱਚ ਜਾਂਦੇ ਹੈਗੇ, ਬੰਦੇ ਦਾ ਕਈ ਵਾਰ ਛੋੜ ਵੀ ਜਾਂਦੇ, ਉੱਥੇ ਡਿੱਗ ਵੀ ਜਾਂਦਾ ਹੈ ਮੋਬਾਈਲ ਭੀੜ ਭਾੜ ਦੇ ਵਿੱਚ, ਉਹ ਕਿਸੇ ਨੂੰ ਮਿਲ ਜਾਂਦਾ ਹੈ, ਉਹ ਆਪਣੇ ਘਰੇ ਜਾ ਕੇ ਔਰ ਦੂਸਰਾ ਉਸਮੇਂ ਸਿਮ ਡਾਲ ਕੇ ਚਲਾ ਲੈਂਦਾ ਹੈਗਾ। तो उसका इस पोर्टल, ये बहुत बढ़िया पोर्टल हैगा CEIR portal. तो मैं इसਨੂੰ ਪਬਲਿਸਾਈਜ਼ ਕਰਨਾ ਚਾਹੁੰਦਾ हूँ ਕਿ ਜੋ ਗਵਰਨਮੈਂਟ ਵੱਲੋਂ ਜੋ ਪੋਰਟਲ चालू किया गया है, ਮੈਕਸਿਮਮ ਲੋਕਾਂ ਤੱਕ इसका ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਐਸਾ ਵੀ ਕੋਈ ਪੋਰਟਲ ਚੱਲ ਰਿਹਾ ਜਿਹਦੇ ਵਿੱਚ ਕਿਸੇ ਦਾ ਮੋਬਾਈਲ ਜੋ ਗੁੰਮ ਹੋ ਜਾਂਦਾ ਹੈ, ਉਸ ਨੂੰ ਟ੍ਰੇਸਿੰਗ 'ਤੇ ਲਗਾ ਕੇ ਔਰ ਅਸਲੀ ਮਾਲਕਾਂ ਦੇ ਹਵਾਲੇ ਕੀਤਾ ਜਾ ਸਕਦਾ ਹੈ।
ਸਰ, ਜਿਹੜੀਆਂ 496 ਕੰਪਲੇਂਟਸ ਨੇ, ਕਿੰਨੇ ਟਾਈਮ ਦੀਆਂ ਹੈਗੀਆਂ ਨੇ?
ये लास्ट ईयर से 1st of January 23 से लेके और 31 मार्च 24 तक, मतलब ਅਰਾਊਂਡ 15 ਮੰਥਸ ਦੇ ਵਿੱਚ। ਲੇਕਿਨ ਜੋ ਟ੍ਰੇਸਿੰਗ ਦਾ ਕੰਮ ਹੈ, ਉਹ ਅਰਾਊਂਡ ਅਕਤੂਬਰ ਸੇ ਲੈ ਕੇ ਔਰ ਮਾਰਚ ਤੱਕ 6 ਮੰਥ ਦੇ ਵਿੱਚ ਹੀ ਅਸੀਂ 350 ਮੋਬਾਈਲ ਟ੍ਰੇਸ ਕੀਤੇ ਹੈ।
ਹਾਂ।
ਹਾਂਜੀ।
ਔਰ ਮੈਂ ਅੱਜ ਇੱਥੇ
ਹਾਂਜੀ, ਕੀ ਕਹਿਣਾ ਚਾਹੋਗੇ?
ਵੀਰੇ, ਕੀ ਨਾਮ ਹੈ?
ਮੇਰਾ ਨਾਮ ਅਨਿਲ ਸ਼ਰਮਾ ਹੈ, ਮੈਂ ਮੁਕਤਸਰ ਸਾਹਿਬ ਤੋਂ ਹੀ ਹੈਗਾ।
ਕੀ ਕਹਿਣਾ ਚਾਹੋਗੇ ਜਿਹੜਾ ਤੁਹਾਨੂੰ ਅੱਜ ਗੁੰਮ ਹੋਇਆ ਤੁਹਾਡਾ ਮੋਬਾਈਲ?
ਕਹਿਣਾ ਜੀ, ਬਹੁਤ ਵਧੀਆ ਕੰਮ ਕੀਤਾ ਹੈ, ਗੁੱਡ ਵਰਕ ਹੈ, ਐਪਰੀਸ਼ੀਏਟ ਹੈ ਟੀਮ ਦੀ, ਐਸਐਸਪੀ ਸਰ, ਉਹਨਾਂ ਦੀ ਟੀਮ ਤੇ ਟੈਕਨੀਕਲ ਟੀਮ ਦਾ। ਦੇਖੋ, ਐਕਚੁਅਲੀ ਇਹ 5 ਮੰਥ ਪਹਿਲਾਂ ਮੈਂ ਤਾਂ ਹੋਪ ਛੱਡਤੀ ਸੀ ਕਿ ਫੋਨ ਤਾਂ ਨਹੀਂ ਮਿਲਣਾ, ਠੀਕ ਹੈ, ਮੈਂ ਨਵਾਂ ਪਰਚੇਜ਼ ਵੀ ਕਰ ਲਿਆ, ਪਰ ਟੀਮ ਨੇ ਬਹੁਤ ਜਲਦੀ ਰਿਜ਼ਲਟ ਦਿੱਤਾ ਹੈ, 100% ਰਿਜ਼ਲਟ ਦਿੱਤਾ ਹੈ। ਮੈਂ ਇਹਨਾਂ ਦੇ ਕੰਮ ਤੋਂ ਬਹੁਤ ਜ਼ਿਆਦਾ ਖੁਸ਼ ਹਾਂ, ਦਿਲੋਂ ਐਪਰੀਸ਼ੀਏਟ ਕਰਦਾ ਵੀ ਜੋ ਉਹਨਾਂ ਨੇ ਕੰਮ ਕਰ ਦਿਖਾਇਆ ਰਿਜ਼ਲਟ।
ਮੋਬਾਈਲ ਤੁਹਾਡਾ ਸੀ ਜਾਂ ਤੁਹਾਡੇ ਕਿਸੇ ਫੈਮਿਲੀ?
ਵਾਈਫ ਦਾ ਫੋਨ ਸੀਗਾ ਜੀ ਮੇਰਾ।
ਕਿੱਥੇ ਗੁੰਮ ਹੋਇਆ ਸੀ?
ਇਹ ਇੱਕ ਅਸੀਂ ਕਥਾ ਸੀਗੀ ਜੀ ਮੁਕਤਸਰ ਗੈਸਟ ਹਾਊਸ 'ਚ, ਤੇ ਉਹਨਾਂ ਨੇ ਉੱਥੇ ਮਤਲਬ ਕਥਾ ਸੁਣਨ ਗਏ ਸੀ, ਉੱਥੇ ਫੋਨ ਡਿੱਗ ਪਿਆ। ਅਸੀਂ ਅਨਾਉਂਸਮੈਂਟ ਵੀ ਕਰਾਈ ਸੀ, ਬਟ ਕਿਸੇ ਨੇ ਕੋਈ ਰਿਜ਼ਲਟ ਨਹੀਂ ਦਿੱਤਾ। ਫਿਰ ਮੈਂ ਆ ਕੇ, ਮੈਨੂੰ ਕਿਸੇ ਨੇ ਕਿਹਾ ਤੁਸੀਂ FIR ਕਰਾਓ, ਮੈਂ ਕਰਵਾਈ FIR ਤੇ ਮੈਨੂੰ ਅੱਜ ਰਿਜ਼ਲਟ ਮਿਲ ਗਿਆ। ਮਤਲਬ ਮੈਂ ਹੈਪੀ ਹਾਂ ਜੀ। ਇਹਨਾਂ ਦਾ ਵਰਕ ਬਹੁਤ ਵਧੀਆ, ਟੀਮ ਨੇ ਵਰਕ ਕੀਤਾ ਹੈ, ਬਹੁਤ ਜਲਦੀ ਕੀਤਾ ਹੈ, ਬਹੁਤ ਖੁਸ਼ ਹਾਂ ਮੈਂ।
ਓਕੇ। ਅੰਕਲ, ਕੀ ਨਾਮ ਹੈ ਜੀ?
ਵਿਜੇ ਗਰਗ ਹੈ ਜੀ ਮੇਰਾ ਨਾਮ। ਮੈਂ ਰਿਟਾਇਰਡ ਪ੍ਰਿੰਸੀਪਲ ਹਾਂ ਪੰਜਾਬ ਐਜੂਕੇਸ਼ਨ ਡਿਪਾਰਟਮੈਂਟ ਤੋਂ। ਮਲੋਟ ਨੂੰ ਮੈਂ ਬਿਲੋਂਗ ਕਰਦਾ ਹਾਂ।
ਮੋਬਾਈਲ ਗੁੰਮ ਹੋਇਆ ਸੀ ਤੇ ਕਿੰਨਾ ਟਾਈਮ ਹੋ ਗਿਆ ਹੈ?
6 ਮਹੀਨੇ ਪਹਿਲਾਂ ਮੇਰਾ ਮੋਬਾਈਲ ਗੁੰਮ ਹੋਇਆ ਸੀ ਔਰ ਕੱਲ ਤੇ ਸ਼ਨੀਵਾਰ ਮੈਨੂੰ ਕਾਲ ਆਈ ਸੀ ਐਸਐਸਪੀ ਦਫ਼ਤਰ ਤੋਂ ਔਰ ਇਹ ਮੋਬਾਈਲ ਮੈਨੂੰ ਮਿਲ ਗਿਆ। ਮੋਬਾਈਲ ਮਿਲਣ ਤੇ ਮੈਂ ਬਹੁਤ ਖੁਸ਼ ਹਾਂ ਜੀ ਔਰ ਟੈਕਨੀਕਲ ਟੀਮ ਦਾ ਸਪੈਸ਼ਲੀ ਤੇ ਐਸਐਸਪੀ ਸਾਹਿਬ ਦਾ ਮੈਂ ਧੰਨਵਾਦ ਕਰਦਾ। ਔਰ ਇਹ ਬਹੁਤ ਵੱਡਾ ਉਪਰਾਲਾ ਹੈ ਪੰਜਾਬ ਪੁਲਿਸ ਦਾ, ਖਾਸ ਕਰਕੇ ਸਾਈਬਰ ਸੈੱਲ ਦਾ ਜੀ, ਜਿਨ੍ਹਾਂ ਨੇ ਸਾਨੂੰ ਮਤਲਬ ਜਿਹੜਾ ਹੈਗਾ ਇਹ ਮੋਬਾਈਲ ਲੱਭ ਕੇ ਦਿੱਤਾ ਜੀ। ਔਰ ਮੈਂ ਉਮੀਦ ਕਰਦਾ ਕਿ ਇਸੇ ਤਰ੍ਹਾਂ ਹੀ ਇਹ ਕਾਰਵਾਈ ਅਗਾਂਹ ਵੀ ਚੱਲਦੀ ਰਹੇਗੀ ਔਰ ਜਿਹੜੇ ਲੋਕਾਂ ਦਾ ਮੋਬਾਈਲ ਗਵਾਚ ਗਿਆ, ਲੱਭ ਜਾਇਆ ਕਰੇਗਾ। ਔਰ ਇਸ ਲਈ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਐਸਐਸਪੀ ਸਾਹਿਬ
ਕਿਵੇਂ ਦੇਖਦੇ ਹੋ, ਇੱਕ ਮੋਬਾਈਲ ਅੱਜ ਕੱਲ੍ਹ ਹਰੇਕ ਆਦਮੀ ਦਾ ਜੀਵਨ ਬਣ ਚੁੱਕਿਆ ਹੈ ਤੇ ਜੇ ਗੁੰਮ ਹੋ ਜੇ ਤਾਂ ਬਹੁਤ ਵੱਡਾ ਨੁਕਸਾਨ।
ਬੜਾ ਵੱਡਾ ਜੀ, ਸਪੈਸ਼ਲੀ ਡਾਟੇ ਦਾ, ਖਾਸ ਕਰਕੇ ਜਦੋਂ ਅਸੀਂ ਨਾ ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ ਹੈ ਨਾ, ਤੇ ਇਹਦੇ ਵਿੱਚ ਸਾਡਾ ਬੜਾ ਡਾਟਾ ਇਹਦੇ ਵਿੱਚ ਹੀ ਹੁੰਦਾ। ਫੋਰ ਐਗਜ਼ਾਮਪਲ, ਜਿਵੇਂ ਪੈਨਸ਼ਨ ਆ, ਪੈਨਸ਼ਨਰ ਦਾ ਐਪ ਹੈ ਜੀ ਸਾਡਾ, ਪੇਟੀਐਮ ਆ, ਗੂਗਲ ਹੈ ਜੀ, ਗੂਗਲ ਪੇ ਆ, ਇਹ ਸਾਰੇ ਜਿਹੜੇ ਹੈਗੇ ਜੀ ਉਹਦੇ 'ਚ ਹੁੰਦੇ ਆ ਔਰ ਇੱਕ ਤਰ੍ਹਾਂ ਦਾ ਹੈਂਡੀਕੈਪ ਹੋ ਜਾਂਦੇ ਜੀ ਅਸੀਂ ਜਦੋਂ ਇਹ ਮੋਬਾਈਲ ਗਵਾਚ ਜਾਂਦਾ ਹੈ ਔਰ ਇਮੀਡੀਏਟਲੀ ਮੋਬਾਈਲ ਪਰਚੇਜ਼ ਕਰਨਾ ਹੀ ਪੈਂਦਾ ਹੈ ਔਰ ਇਹਨੂੰ ਲੌਕ ਕਰਾਉਣਾ ਪੈਂਦਾ ਤਾਂ ਕਿ ਕੋਈ ਨੁਕਸਾਨ ਨਾ ਹੋ ਜੇ।
ਪੁਲਿਸ ਡਿਪਾਰਟਮੈਂਟ।
ਮੇਰਾ ਨਾਮ ਵਿਜੇ ਕੁਮਾਰ ਹੈ ਜੀ, ਮੈਂ ਮਲੋਟ ਸ਼ਹਿਰ ਦਾ ਰਹਿਣ ਵਾਲਾ ਜੀ ਤੇ ਮੇਰਾ ਮੋਬਾਈਲ 5 ਫਰਵਰੀ ਨੂੰ ਗਵਾਚਿਆ ਸੀਗਾ ਜੀ ਤੇ ਅੱਜ ਬਹੁਤ ਖੁਸ਼ੀ ਹੋਈ ਹੈ ਆਪਣੇ ਸ੍ਰੀ ਮੁਕਤਸਰ ਸਾਹਿਬ ਐਸਐਸਪੀ ਦਫ਼ਤਰ ਸ੍ਰੀ ਮੁਕਤਸਰ ਸਾਹਿਬ ਤੋਂ ਆਇਆ ਮੇਰਾ ਮੋਬਾਈਲ ਜਿਹੜਾ ਗਵਾਚਾ ਹੋਇਆ ਸੀ ਪ੍ਰਾਪਤ ਹੋਇਆ। ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ ਤੇ ਮੈਂ ਸ੍ਰੀ ਮੁਕਤਸਰ ਸਾਹਿਬ ਐਸਐਸਪੀ ਦਫ਼ਤਰ ਤੇ ਪੁਲਿਸ ਪ੍ਰਸ਼ਾਸਨ ਤੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।